ਅੱਜ ਆਪਾਂ ਵਿਚਾਰ ਕਰਦੇ ਹਾਂ ਸੂਫ਼ੀ ਦਰਵੇਸ਼ ਬਾਬਾ ਫ਼ਰੀਦ ਜੀ ਬਾਰੇ, ਹਨਾ?
ਠੀਕ ਜੀ।
ਤੇ ਇਹਨਾਂ ਦੀ ਜ਼ਿੰਦਗੀ ਬਾਰੇ ਥੋੜਾ ਵਿਚਾਰ ਕਰਦੇ ਹਾਂ।
ਠੀਕ ਜੀ।
ਤੁਸੀਂ ਸੁਣਿਆ ਹੋਣਾ ਪਹਿਲੇ ਸਮਿਆਂ ਦੇ ਵਿੱਚ ਨਾ, ਪਿਛਲੇ ਸਮਿਆਂ ਦੇ ਵਿੱਚ ਬਾਬਾ ਫ਼ਰੀਦ ਜੀ ਦਾ ਨਾਂ ਲਿਆ ਜਾਂਦਾ ਸੀ ਜਦੋਂ ਬਿਜਲੀ ਜ਼ਿਆਦਾ ਗਰਜਦੀ ਸੀ।
ਹਾਂਜੀ। ਅੱਛਾ ਜੀ।
ਹਾਂਜੀ। ਤੇ ਫ਼ਰੀਦ ਜੀ ਦਾ ਨਾਂ ਕਿਉਂ ਲਿਆ ਜਾਂਦਾ? ਇਹ ਪ- ਇੱਕ ਵਾਰੀ ਨਾ ਆਪਣਾ ਭਜਨ ਬੰਦਗੀ ਕਰਨ ਚੱਲੇ ਆ।
ਹਾਂਜੀ।
ਭਜਨ ਬੰਦਗੀ ਕਰਨ ਤੋਂ ਪਹਿਲਾਂ, ਕਮਰੇ 'ਚ ਜਾਣ ਤੋਂ ਪਹਿਲਾਂ ਨਾ ਆਪਣੇ 'ਚ ਇੱਕ ਲੋਟਾ ਲੈ ਕੇ ਬਾਹਰ ਵਜੂ ਕਰਨ ਲੱਗੇ ਆ।
ਅੱਛਾ ਜੀ।
ਤੇ ਜਦੋਂ ਕਰਨ ਲੱਗੇ ਤੇ ਬਿਜਲੀ ਬਹੁਤ ਤੇਜ਼ ਗਰਜ ਰਹੀ ਸੀ, ਆਉਂਦੀ ਆ ਜਾਂਦੀ ਆ, ਗਰਜਦੀ ਆ ਪੂਰੀ, ਹਨਾ?
ਠੀਕ ਜੀ।
ਤੇ ਬਾਬਾ ਫ਼ਰੀਦ ਜੀ ਪਰੇਸ਼ਾਨ ਹੋ ਰਹੇ ਸੀ।
ਅੱਛਾ ਜੀ।
ਹਾਂ, ਉਹਨਾਂ ਨੇ ਥੋੜਾ ਜਿਹਾ ਰੋਜ਼ ਚੱਕ ਕੇ ਉੱਪਰ ਨੂੰ ਦੇਖਿਆ ਬਿਜਲੀ ਵੱਲ ਨੂੰ, ਤੇ ਜਿਹੜੇ ਲੋਟੇ ਦੇ ਵਿੱਚ ਇਹ ਪਾਣੀ ਲੈ ਕੇ ਗਏ ਸੀ ਵਜੂ ਕਰਨ, ਤੇ ਉਹ ਉਹਦੇ ਵਿੱਚ ਆ ਕੇ ਬਿਜਲੀ ਸਮਾ ਗਈ ਸਾਰੀ।
ਹਾਂਜੀ। ਅੱਛਾ ਜੀ।
ਹਾਂ, ਉਹਦੇ 'ਚ ਇਹਨਾਂ ਨੇ ਕੈਦ ਕਰ ਲਈ।
ਕੈਦ ਕਰ ਲਈ।
ਹਾਂ, ਤੇ ਉਸ ਤੋਂ ਬਾਅਦ ਬਾਬਾ ਜੀ ਅੰਦਰ ਚਲੇ ਗਏ ਆਪਣਾ ਨਮਾਜ਼ ਵਗੈਰਾ ਪੜ੍ਹਨ।
ਹਾਂਜੀ।
ਭਜਨ ਬੰਦਗੀ ਕੀਤੀ ਜੋ ਵੀ ਕਰਕੇ, ਜਦੋਂ ਫ੍ਰੀ ਹੋ ਕੇ ਬਾਹਰ ਆਏ ਤਾਂ ਫਿਰ ਬਿਜਲੀ ਜਿਹੜੀ ਸੀਗੀ ਉਹ ਕਹਿੰਦੀ ਵੀ ਮੈਨੂੰ ਯਾਦ ਕਰੋ।
ਹਾਂਜੀ। ਹਾਂਜੀ।
ਵੀ ਹੁਣ ਤੁਸੀਂ ਫ੍ਰੀ ਹੋ ਗਏ ਤੇ ਤੁਸੀਂ ਮੈਨੂੰ ਯਾਦ ਕਰੋ। ਕਹਿੰਦਾ ਵੀ ਐ ਨਹੀਂ ਤੈਨੂੰ ਯਾਦ ਕਰ ਸਕਦੇ, ਤੁਸੀਂ ਜਿਹੜੇ ਭਜਨ ਬੰਦਗੀ ਕਰਦੇ ਆ ਬੰਦੇ ਉਹਨਾਂ ਨੂੰ ਡਿਸ- ਤੰਗ ਕਰਦੇ ਹੋ, ਮੇਰੇ ਨਾਲ ਵੀ ਇਹਨਾਂ ਤੋਂ ਅੱਜ ਤੋਂ ਬਾਅਦ ਤੰਗ ਨਹੀਂ ਕਰੋਗੇ, ਵਾਅਦਾ ਕਰੋ।
ਹਾਂਜੀ।
ਉਹ ਕਹਿੰਦੀ ਵੀ ਠੀਕ ਆ, ਤੁਹਾਡੇ ਨਾਲ ਵਾਅਦਾ, ਅੱਜ ਤੋਂ ਬਾਅਦ ਮੈਂ ਕਿਸੇ ਵੀ ਵੀ ਜਿਹੜਾ ਭਜਨ ਬੰਦਗੀ ਕਰਨ ਵਾਲਾ ਬੰਦਾ, ਪੀਰ ਫਕੀਰ ਆ ਜਿਹੜਾ, ਇਹ ਇਹ ਕਿਸੇ ਨੂੰ ਵੀ ਤੰਗ ਨਹੀਂ ਕਰੂੰਗਾ।
ਹਾਂਜੀ। ਓਕੇ।
ਉਹ ਕਹਿੰਦਾ ਵੀ ਇਕੱਲਾ ਇਹੀ ਨਹੀਂ, ਵੀ ਇੱਕ ਵਾਅਦਾ ਹੋਰ ਕਰੋ ਵੀ ਜਿੱਥੇ ਮੇਰਾ ਨਾਂ ਲਿਆ ਜਾਊਗਾ ਬਾਬਾ ਫ਼ਰੀਦ ਜੀ ਦਾ, ਉੱਥੇ ਵੀ ਤੁਸੀਂ ਕਿਸੇ ਨੂੰ ਪਰੇਸ਼ਾਨ ਜਾਂ ਕਿਸੇ ਦਾ ਨੁਕਸਾਨ ਨਹੀਂ ਕਰੋਗੇ ਕੋਈ।
ਹਾਂਜੀ। ਹੂੰ ਹੂੰ।
ਉਹ ਕਹਿੰਦੇ ਵੀ ਠੀਕ ਆ, ਅੱਜ ਤੋਂ ਬਾਅਦ ਕਿਸੇ ਨੂੰ ਪਰੇਸ਼ਾਨ ਨਹੀਂ ਕਰੋਗੇ।
ਠੀਕ ਜੀ।
ਤੇ ਫਿਰ ਇਹਨਾਂ ਨੇ ਉਹ ਬਿਜਲੀ ਆਜ਼ਾਦ ਕਰਤੀ। ਠੀਕ ਆ।
ਅੱਛਾ ਜੀ।
ਹਾਂ, ਇਸ- ਇਹਦਾ ਮਤਲਬ ਇਹ- ਉਸ ਤੋਂ ਬਾਅਦ ਇਹੀ ਹੈ ਵੀ ਇਹਨੂੰ ਹੀ ਕਹਿੰਦੇ ਵੀ ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਾ ਬਿਰਥਾ ਨਾ ਜਾਏ।
ਜਾਏ।
ਬਾਬਾ ਫ਼ਰੀਦ ਜੀ ਦਾ ਜਿੱਥੇ ਨਾਮ ਲਿਆ ਜਾਂਦਾ ਨਾ, ਉੱਥੇ ਬਿਜਲੀ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ।
ਹਾਂਜੀ। ਹਾਂਜੀ।